ਅ, ਸੋ ਪੰਜਾਬ ਹੈਡਲਾਈਨ ਦੇਖ ਰਹੇ, ਨਿਊਜ਼ ਚੈਨਲ ਦੇਖ ਰਹੇ ਸਾਰੇ ਦਰਸ਼ਕਾਂ ਨੂੰ ਗੁਰਪ੍ਰੀਤ ਸਿੰਘ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ। ਅ, ਤੁਸੀਂ ਦੇਖ ਰਹੇ ਹੋ ਤੁਹਾਡਾ ਆਪਣਾ ਨਿਊਜ਼ ਚੈਨਲ ਪੰਜਾਬ ਹੈਡਲਾਈਨ। ਸੋ ਦੱਸ ਦਈਏ ਕਿ ਅਸੀਂ ਇਸ ਟਾਈਮ ਖੜੇ ਹਾਂ ਪੁਲਿਸ ਚੌਂਕੀ ਜੰਡੂ ਸਿੰਘਾ ਦਿਹਾਤੀ ਜਲੰਧਰ। ਇਸ ਚੌਂਕੀ ਦੇ ਵਿੱਚ ਦੱਸ ਦਈਏ ਕਿ ਇੱਕ ਮੈਡਮ ਆਏ ਹੋਏ ਨੇ, ਜਿਨ੍ਹਾਂ ਨੇ ਕਿ ਇੱਕ ਕੰਪਲੇਂਟ ਦਿੱਤੀ ਸੀਗੀ ਬ- ਅ, ਬਾਈ ਤਰੀਕ ਨੂੰ। ਔਰ ਹੈਰਾਨੀ ਵਾਲੀ ਗੱਲ ਇੱਕ ਤੁਹਾਨੂੰ ਇਹ ਵੀ ਦੱਸ ਦਈਏ ਕਿ ਹੈਰਾਨੀ ਵਾਲੀ ਗੱਲ ਇਹ ਹੈ ਕਿ ਬਾਈ ਤਰੀਕ ਨੂੰ ਇੱਕ ਪੁਲਿਸ ਨੂੰ ਚੌਂਕੀ ਨੂੰ ਕੰਪਲੇਂਟ ਦਿੱਤੀ ਜਾਂਦੀ ਹੈ ਔਰ ਚੌਂਕੀ ਵੱਲੋਂ ਜਿਹੜੀ ਕਿ ਕੰਪਲੇਂਟ ਦੇਣ ਤੋਂ ਬਾਅਦ ਔਰ ਪੁਲਿਸ ਦੇ ਜਿਹੜੇ ਮੁਲਾਜ਼ਮ ਇੱਥੇ ਮੌਜੂਦ ਨੇ, ਉਹਨਾਂ ਵੱਲੋਂ ਦੱਸਿਆ ਜਾਂਦਾ ਹੈ ਕਿ ਜਿਹੜਾ ਸਾਡੇ ਕੋਲ ਕਿਸੇ ਤਰ੍ਹਾਂ ਦਾ ਕੋਈ ਵੀ ਜਾਣੀ ਕਿ ਰਿਕਾਰਡ ਨਹੀਂ ਰੱਖਿਆ ਜਾਂਦਾ। ਮੈਡਮ, ਕਦੋਂ ਦਿੱਤੀ ਸੀ ਤੁਸੀਂ ਕੰਪਲੇਂਟ?
ਬਾਈ ਤੇਈ ਤਰੀਕ ਨੂੰ ਦਿੱਤੀ ਸੀ, ਹਾਂਜੀ।
ਬਾਈ ਤਰੀਕ ਨੂੰ ਕੰਪਲੇਂਟ ਦਿੱਤੀ, ਕਿਹਨਾਂ ਨੂੰ ਦਿੱਤੀ ਸੀਗੀ?
ਬਾਈ, ਪਤਾ ਨਹੀਂ ਤੇਈ ਨੂੰ।
ਜਿਸ ਟਾਈਮ ਤੁਸੀਂ ਕੰਪਲੇਂਟ ਦਿੱਤੀ, ਉਸ ਟਾਈਮ ਤੁਹਾਨੂੰ ਕੋਈ ਇਹਨਾਂ ਨੇ ਰਿਸੀਵਿੰਗ ਕੁਛ ਲਿਖ ਕੇ ਦਿੱਤੀ ਇਹਨਾਂ ਨੇ?
ਨਹੀਂ।
ਇਹਨਾਂ ਨੇ ਤੁਹਾਨੂੰ ਕਿਹਾ ਵੀ ਰਿਸੀਵਿੰਗ ਹੁੰਦੀ ਹੈ?
ਨਹੀਂ, ਲਿਖੀ ਸੀਗੀ, ਇੱਥੇ ਹੀ ਪਈ ਸੀਗੀ, ਮੇਰੇ ਕੋਲ ਕੰਪਲੇਂਟ ਨਹੀਂ ਹੈਗੀ।
ਨਹੀਂ ਨਹੀਂ, ਮੇਰੀ ਗੱਲ ਨੂੰ ਤੁਸੀਂ ਫੋਲੋ ਨਹੀਂ ਕੀਤਾ। ਮੈਂ ਤੁਹਾਨੂੰ ਇਹ ਕਹਿ ਰਿਹਾ ਕਿ ਜਿਸ ਟਾਈਮ ਤੁਸੀਂ ਇੱਕ ਕੰਪਲੇਂਟ ਪੈਨ ਨਾਲ ਲਿਖ ਕੇ ਇੱਥੇ ਦੇਤੀ ਥਾਣੇ ਦੇ ਵਿੱਚ, ਜਿਸ ਟਾਈਮ ਤੁਸੀਂ ਥਾਣੇ ਦੇ ਵਿੱਚ ਕੰਪਲੇਂਟ ਦਿੱਤੀ, ਇਹਨਾਂ ਨੇ ਤੁਹਾਨੂੰ ਇੰਨੀ ਗੱਲ ਪੁਲਿਸ ਮੁਲਾਜ਼ਮਾਂ ਨੇ ਕਹੀ ਕਿ ਨਹੀਂ ਕਹੀ ਕਿ ਇੱਥੇ ਦੀ ਰਿਸੀਵਿੰਗ ਨਹੀਂ ਮਿਲਦੀ ਜਾਂ ਨੰਬਰ ਨਹੀਂ ਲੱਗਦਾ ਜਾਂ ਕੁਝ? ਤੁਹਾਨੂੰ ਕਿੱਦਾਂ ਪਤਾ ਅੱਜ?
ਮੈਂ ਮੰਗੀ ਸੀ ਕੰਪਲੇਂਟ, ਪਰ ਮੈਨੂੰ ਮਿਲੀ ਨਹੀਂ। ਮੈਂ ਮੰਗੀ ਦੋ ਤਿੰਨ ਵਾਰ ਕੰਪਲੇਂਟ, ਮੈਨੂੰ ਨਹੀਂ ਮਿਲਿਆ। ਕਹਿੰਦੇ ਦੇ ਦੇਵਾਂਗੇ, ਹਜੇ ਤੱਕ ਨਹੀਂ ਰਿਸੀਵ।
ਅੱਜ ਅਗਰ ਪੁਲਿਸ ਵਾਲੇ ਇਹ ਕਹਿ ਦੇਣ ਕਿ ਤੁਸੀਂ ਕੰਪਲੇਂਟ ਨਹੀਂ ਦੇ ਕੇ ਗਏ, ਤੁਹਾਡੇ ਕੋਲ ਕੀ ਸਬੂਤ ਹੈ?
ਐਦਾਂ ਤਾਂ ਕਹਿ ਰਹੇ ਆ ਵੈਸੇ ਕਿ ਦਿੱਤੀ ਆ ਕੰਪਲੇਂਟ ਹੈਗੀ।
ਨਹੀਂ, ਉਹ ਤਾਂ ਚਲੋ ਵਰਬਲੀ ਕਹਿ ਰਹੇ ਨਾ। ਅਗਰ ਮੇਰੇ ਕਹਿਣ ਦਾ ਮਤਲਬ ਹੈ, ਅਗਰ ਤੁਹਾਨੂੰ ਅੱਜ ਇਹ ਪੁਲਿਸ ਵਾਲੇ ਮੁੱਕਰ ਜਾਂਦੇ ਨੇ, ਅੱਜ ਇਹ ਗੱਲ ਕਹਿੰਦੇ ਨੇ ਕਿ ਸਾਨੂੰ ਕੰਪਲੇਂਟ ਆਈ ਨਹੀਂ ਤੁਹਾਡੀ, ਫਿਰ ਤੁਹਾਡੇ ਕੋਲ ਕੀ ਸਬੂਤ ਹੈ ਕਿ ਤੁਸੀਂ ਕੰਪਲੇਂਟ ਦਿੱਤੀ ਹੈ?
ਐਦਾਂ ਦਾ ਉਹ ਕਹੀ ਰਹੇ ਰਵਿੰਦਰਪਾਲ ਸਰ ਐਸਐਚਓ ਜਿਹੜੇ ਆਦਮਪੁਰ ਆ, ਉਹ ਕਹਿੰਦੇ ਸੋਨੀਆ ਨੂੰ ਪਤਾ ਮੈਂ ਮੋਨਾ ਆ ਕਿ ਸਰਦਾਰ ਆ।
ਹੂੰ।
ਕਹਿੰਦੇ ਜਦੋਂ ਮੇਰੇ ਕੋਲ ਆਈ ਨਹੀਂ, ਮੈਨੂੰ ਉਹਦੀ ਕੰਪਲੇਂਟ ਦਾ ਪਤਾ ਹੀ ਨਹੀਂ।
ਇਹਦਾ ਮਤਲਬ ਕੰਪਲੇਂਟ ਉਹਨਾਂ ਤੱਕ ਪਹੁੰਚੀ ਨਹੀਂ ਹੈ।
ਐਸਐਚਓ ਸਰ ਕਹਿ ਰਹੇ ਆ, ਐਦਾਂ ਹੀ ਕਹਿ ਰਹੇ।
ਇਹਦਾ ਮਤਲਬ ਕੰਪਲੇਂਟ ਉਹਨਾਂ ਤੱਕ ਪਹੁੰਚੀ ਨਹੀਂ ਹੈ।
ਉਹ ਕਹਿੰਦੇ ਮੇਰੇ ਤੱਕ ਕੰਪਲੇਂਟ ਨਹੀਂ ਪਹੁੰਚੀ, ਮੈਂ ਨਹੀਂ।
ਸੋ ਗੱਲਬਾਤ ਕਰਾਂਗੇ ਜਿਹੜੇ ਆਫੀਸਰਸ ਬੈਠੇ ਨੇ। ਕੀ ਨਾਮ ਹੈ ਸਰ ਤੁਹਾਡਾ ਜੀ?
ਉਹ ਬੈਠੇ ਇੰਚਾਰਜ।
ਤੇ ਤੁਸੀਂ ਕੌਣ ਸਰ?
ਮੈਂ ਵੈਸੇ ਆਈ ਹਾਂ ਇੱਥੇ, ਮੈਂ ਨਹੀਂ, ਮੈਨੂੰ ਨਾ ਦਿੱਤੀ ਨਾ ਮੈਂ ਲਈ ਕੰਪਲੇਂਟ।
ਇਹਨਾਂ ਇੰਚਾਰਜ ਸਾਹਿਬ ਨੂੰ ਦਿੱਤੀ ਤੁਸੀਂ ਕੰਪਲੇਂਟ? ਕਿਹਨਾਂ ਨੂੰ ਦਿੱਤੀ?
ਗੁਰਮੀਤ ਸਰ ਨੂੰ ਦਿੱਤੀ ਸੀ।
ਗੁਰਮੀਤ ਸਰ ਕੌਣ ਨੇ ਜੀ?
ਉਹ ਬਦਲ ਗਏ ਕੱਲ।
ਸੋ ਦੱਸ ਦਈਏ ਕਿ ਜੇ ਹੈਰਾਨੀ ਵਾਲੀਆਂ ਗੱਲਾਂ ਜਿਹੜੀਆਂ ਤਸਵੀਰਾਂ ਸਾਹਮਣੇ ਆਉਂਦੀਆਂ ਨੇ ਕਿ ਪੁਲਿਸ ਦੇ ਕੋਲ ਬਹੁਤ ਵੱਡੇ ਜਿਹੜੇ ਕਿ ਐਕਸਕਿਊਜ਼ ਬਣ ਜਾਂਦੇ ਨੇ ਕਿ ਜਿਹੜੇ ਪਹਿਲੇ ਮੁਲਾਜ਼ਮ ਹੁੰਦੇ ਨੇ, ਉਹਨਾਂ ਕੋਲ ਕੰਪਲੇਂਟਾਂ ਆਉਂਦੀਆਂ ਨੇ ਤੇ ਉਹ ਬਦਲ ਜਾਂਦੇ ਨੇ, ਦੂਜੇ ਜਿਹੜੇ ਅਫਸਰ ਆ ਜਾਂਦੇ ਨੇ। ਔਰ ਜਿਹੜੀਆਂ ਅ, ਤੁਸੀਂ ਦੇਖਦੇ ਹੋ ਕਈ ਜਿਹੜੀਆਂ ਜਗ੍ਹਾ, ਕਈ ਥਾਣੇ, ਕਈ ਪੁਲਿਸ ਸਟੇਸ਼ਨ ਇੱਦਾਂ ਦੇ ਨੇ ਜਿਹੜੀਆਂ ਕਿ ਕਈ ਜਿਹੜੀਆਂ ਕੰਪਲੇਂਟਾਂ ਪਈਆਂ ਜਿਹੜੀਆਂ ਕਿ ਮਿੱਟੀ ਦੀਆਂ ਧੂਲ ਚੱਟ ਰਹੀਆਂ ਨੇ, ਜਿਨ੍ਹਾਂ ਦੇ ਉੱਤੇ ਕਿਸੇ ਤਰ੍ਹਾਂ ਦਾ ਜਿਹੜੇ ਕਿ ਕੋਈ ਵੀ ਕਾਰਵਾਈ ਨਹੀਂ ਕੀਤੀ ਜਾਂਦੀ। ਸੋ ਹੁਣ ਇਹਨਾਂ ਦੇ ਜਿਹੜੇ ਮੁਲਾਜ਼ਮ ਇੱਥੇ ਬੈਠੇ ਨੇ, ਇਹਨਾਂ ਨੇ ਇੱਕ ਮੈਡਮ ਦੀ ਡਿਊਟੀ ਲਗਾਈ ਹੈ।